ਮੋਦੀ ਦੀ ਸਰਕਾਰ ਜਦੋਂ ਦੀ ਆਈ ਆ ਦੋ ਹਜ਼ਾਰ ਚੌਦਾਂ ਤੋਂ, ਇਹਨਾਂ ਨੇ ਸਰਮਾਏਦਾਰਾਂ ਨੂੰ ਸਹੂਲਤਾਂ ਦਿੱਤੀਆਂ ਨੇ, ਮਜ਼ਦੂਰਾਂ ਕਿਸਾਨਾਂ ਦਾ ਕਚੂੰਬਰ ਕੱਢਿਆ।
ਹਰ ਬੰਦਾ ਜਿਹੜਾ ਨੌਕਰੀ ਕਰਦਾ ਜਾਂ ਦਿਹਾੜੀ ਕਰਦਾ, ਉਹਨੂੰ ਘੱਟੋ ਘੱਟ ਗੁਜ਼ਾਰੇ ਜੋਗੀ ਜਿਹੜੀ ਤਨਖਾਹ ਵਾ, ਉਹ ਜ਼ਰੂਰ ਦੇਣੀ ਚਾਹੀਦੀ ਆ। ਅੱਜ ਹਿੰਦੁਸਤਾਨ ਦੀਆਂ ਦਸ ਟ੍ਰੇਡ ਯੂਨੀਅਨਾਂ, ਜਿਨ੍ਹਾਂ ਵਿੱਚ ਏਟਕ, ਸੀਟੂ, ਇੰਟਕ, ਐਚਐਮਐਸ, ਜਿਹੜੀਆਂ ਸਾਡੇ ਅੰਮ੍ਰਿਤਸਰ ਦੀਆਂ ਜਥੇਬੰਦੀਆਂ ਔਰ ਸੀਟੀਯੂ, ਪੰਜ ਟ੍ਰੇਡ ਯੂਨੀਅਨਾਂ ਵੱਲੋਂ ਤੇ ਅੱਠ ਸੰਯੁਕਤ ਕਿਸਾਨ ਮੋਰਚੇ ਦੇ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਪ੍ਰੋਟੈਸਟ ਡੇ ਮਨਾਇਆ ਗਿਆ ਵਾ। ਉਹ ਇਸ ਕਰਕੇ ਵੀ ਕਿਉਂਕਿ ਅਸੀਂ ਵੀਹ ਮਈ ਦੀ ਹੜਤਾਲ ਕਰਨੀ ਦੇਸ਼ ਵਿਆਪੀ, ਪਰ ਹਿੰਦੁਸਤਾਨ ਦੇ ਵਿੱਚ ਜੰਗ ਵਰਗੇ ਹਾਲਾਤ ਪੈਦਾ ਹੋਣ ਕਰਕੇ ਹਿੰਦੁਸਤਾਨ ਨੂੰ ਸਾਹਮਣੇ ਰੱਖਦਿਆਂ, ਲੋਕਾਂ ਨੂੰ, ਉਹਨਾਂ ਦੀਆਂ ਭਾਵਨਾਵਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਅਸੀਂ ਉਹ ਹੜਤਾਲ ਨੌਂ ਜੁਲਾਈ ਤੇ ਪਾਈ ਆ ਤੇ ਨਾਲ ਦੀ ਨਾਲ ਅੱਜ ਦਾ ਦਿਨ ਸਾਰੇ ਹਿੰਦੁਸਤਾਨ 'ਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਇਹ ਪ੍ਰੋਟੈਸਟ ਡੇ ਮਨਾਇਆ ਗਿਆ ਵਾ ਕਿ ਤਾਂ ਜੋ ਸਰਕਾਰ ਨੂੰ ਵਾਰਨਿੰਗ ਦਿੱਤੀ ਜਾਵੇ ਕਿ ਅੱਜ ਵੀ ਮਜ਼ਦੂਰਾਂ ਨੂੰ ਘੱਟੋ ਘੱਟ ਮਿਨੀਮਮ ਵੇਜ ਦੇ ਦਿਓ, ਮਜ਼ਦੂਰਾਂ ਦੀ ਛਾਂਟਣੀ ਬੰਦ ਕਰੋ, ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰੋ, ਸਕੀਮ ਵਰਕਰਾਂ ਨੂੰ ਪੱਕਿਆ ਕਰੋ ਔਰ ਹਰ ਬੰਦਾ ਜਿਹੜਾ ਨੌਕਰੀ ਕਰਦਾ ਜਾਂ ਦਿਹਾੜੀ ਕਰਦਾ, ਉਹਨੂੰ ਘੱਟੋ ਘੱਟ ਗੁਜ਼ਾਰੇ ਜੋਗੀ ਜਿਹੜੀ ਤਨਖਾਹ ਵਾ, ਉਹ ਜ਼ਰੂਰ ਦੇਣੀ ਚਾਹੀਦੀ ਆ। ਨਹੀਂ ਦੋਗੇ ਤਾਂ ਨੌਂ ਜੁਲਾਈ ਨੂੰ ਵੱਡੇ ਪੱਧਰ ਤੇ ਸਾਰੀਆਂ ਟ੍ਰੇਡ ਯੂਨੀਅਨਾਂ ਰਲ ਕੇ ਫਿਰ ਹੜਤਾਲ ਤੇ ਜਾਣਗੀਆਂ, ਚੱਕਾ ਜਾਮ।
ਲੇਬਰ ਐਕਟ ਵਿੱਚ ਬੜੀ ਵੱਡੀ ਸੋਧ ਕੀਤੀ ਗਈ, ਉਹਦੇ ਬਾਰੇ ਕੀ ਕਹਿਣਾ ਜੀ?
ਹਾਂ, ਲੇਬਰ ਐਕਟ ਵਿੱਚ ਕਿਉਂਕਿ ਬਹੁਤ ਕੁਰਬਾਨੀਆਂ ਕਰਕੇ ਲੇਬਰ ਐਕਟ ਬਣਾਇਆ ਸੀ, ਪਰ ਮੋਦੀ ਦੀ ਸਰਕਾਰ ਨੇ ਪਿਛਲੇ ਸਮੇਂ ਉਸ ਲੇਬਰ ਐਕਟ ਨੂੰ ਤੋੜ ਕੇ ਚਾਰ ਕੋਡ ਬਣਾਏ ਆ, ਜਿਹੜੇ ਸਰਮਾਏਦਾਰੀ ਪੱਖੀ ਆ, ਜਿਨ੍ਹਾਂ ਦਾ ਡਟ ਕੇ ਵਿਰੋਧ ਕਰਦੇ ਆ ਔਰ ਲੇਬਰ ਕੋਡ ਦੁਬਾਰਾ ਫਿਰ ਕਿਰਤੀਆਂ ਦੇ ਹੱਕ 'ਚ ਬਹਾਲ ਕਰਾਵਾਂਗੇ।
ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਮੁਲਾਜ਼ਮ ਦਾ ਵਰਕਰਾਂ ਯੂਨੀਅਨਾਂ ਨੇ ਜਿੰਨੀਆਂ ਸੀ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦੀਆਂ, ਅਸੀਂ ਬੱਸ ਸਟੈਂਡ ਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਜਿਹੜੀ ਵੀਹ ਤਰੀਕ ਨੂੰ ਅੱਜ ਪੂਰੇ ਭਾਰਤ ਦੇ ਵਿੱਚ ਹੜਤਾਲ ਹੋਣੀ ਸੀ, ਅਸੀਂ ਜਿਹੜਾ ਪ੍ਰੋਗਰਾਮ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਹੈ, ਪਹਿਲੋਂ ਪ੍ਰੋਗਰਾਮ ਉਹ ਮੁਲਤਵੀ ਕਰਕੇ ਨੌਂ ਜੁਲਾਈ ਦਾ ਕੀਤਾ ਗਿਆ ਹੈ। ਇਸ ਕਰਕੇ ਅਸੀਂ ਸਾਡੇ ਆਗੂ ਸਾਹਿਬਾਨਾਂ ਨੇ, ਸਾਰੀਆਂ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਸੀ ਕਿ ਅੱਜ ਦਾ ਰੋਸ ਪ੍ਰਦਰਸ਼ਨ ਭਾਵੇਂ ਛੋਟਾ ਕੀਤਾ ਜਾਵੇ, ਕੀਤਾ ਜ਼ਰੂਰ ਜਾਵੇ। ਬੱਸ ਸਟੈਂਡ ਤੇ ਸਾਡੇ ਆਗੂ ਸਾਹਿਬ ਸਾਹਿਬ ਆਗੂ ਸਾਹਿਬਾਨ ਸਰ ਆਏ ਨੇ।
ਕਿਹੜੇ ਕਿਹੜੇ ਜਥੇਬੰਦੀਆਂ ਦੀ? Amarjit Singh Asal, deputy general secretary, Punjab AITUC. ਕੇਂਦਰ ਦੇ ਵਿੱਚ ਬੀਜੇਪੀ ਦੀ ਅਗਵਾਈ ਦੇ ਵਿੱਚ ਮੋਦੀ ਦੀ ਸਰਕਾਰ ਜਦੋਂ ਦੀ ਆਈ ਆ ਦੋ ਹਜ਼ਾਰ ਚੌਦਾਂ ਤੋਂ, ਇਹਨੇ ਲਗਾਤਾਰ ਜਿਹੜੀਆਂ ਇਹਦੀਆਂ ਨੀਤੀਆਂ ਨੇ, ਉਹ ਮਜ਼ਦੂਰ ਵਿਰੋਧੀ ਆ, ਕਿਸਾਨ ਵਿਰੋਧੀ ਆ ਤੇ ਕਾਰਪੋਰੇਟ ਪੱਖੀ ਆ। ਇਹਨਾਂ ਨੇ ਸਰਮਾਏਦਾਰਾਂ ਨੂੰ ਸਹੂਲਤਾਂ ਦਿੱਤੀਆਂ ਨੇ, ਮਜ਼ਦੂਰਾਂ ਕਿਸਾਨਾਂ ਦਾ ਕਚੂੰਬਰ ਕੱਢਿਆ। ਪਹਿਲਾਂ ਕਿਸਾਨਾਂ ਦੇ ਉੱਤੇ ਕਾਨੂੰਨ ਲਿਆਂਦੇ, ਖੇਤੀ ਕਾਨੂੰਨ, ਜਿਹੜੇ ਕਿਸਾਨ ਅੰਦੋਲਨ ਕਰਕੇ ਇਹਨੂੰ ਵਾਪਸ ਲੈਣੇ ਪਏ।
ਫਿਰ ਮਜ਼ਦੂਰਾਂ ਦੇ ਉਨੱਤੀ ਕਾਨੂੰਨ ਖਤਮ ਕਰਕੇ ਉਹਨਾਂ ਦੀ ਥਾਂ ਤੇ ਚਾਰ ਲੇਬਰ ਕੋਡ ਲਿਆ ਰਹੇ ਆ, ਜਿਹਦੇ ਖਿਲਾਫ ਸਾਰੇ ਦੇਸ਼ ਦੀਆਂ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋਈਆਂ ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹਦੀ ਮਦਦ ਕਰ ਰਹੀਆਂ ਨੇ। ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਇਹਦੀ ਮਦਦ ਕਰ ਰਹੀਆਂ ਨੇ ਔਰ ਅਠਾਰਾਂ ਮਾਰਚ ਨੂੰ ਦਿੱਲੀ ਦੇ ਵਿੱਚ ਕਨਵੈਨਸ਼ਨ ਕਰਕੇ ਫੈਸਲਾ ਕੀਤਾ ਸੀ ਕਿ ਵੀਹ ਮਈ ਨੂੰ ਇੱਕ ਦਿਨ ਦੀ ਹੜਤਾਲ ਕੀਤੀ ਜਾਏਗੀ। ਦੇਸ਼ ਦੇ ਵਿੱਚ ਜੰਗ ਲੱਗਣ ਕਰਕੇ, ਜੰਗ ਦਾ ਮਾਹੌਲ ਬਣਨ ਕਰਕੇ ਜਥੇਬੰਦੀਆਂ ਨੇ ਪੰਦਰਾਂ ਤਰੀਕ ਨੂੰ ਫੈਸਲਾ ਕੀਤਾ, ਇਹ ਹੜਤਾਲ ਅੱਗੇ ਨੌਂ ਜੁਲਾਈ ਨੂੰ ਮੁਲਤਵੀ ਕੀਤੀ ਜਾਂਦੀ ਆ ਔਰ ਅੱਜ ਸਾਰੇ ਦੇਸ਼ ਦੇ ਵਿੱਚ ਰੋਸ ਦਿਵਸ ਆ। ਇਹ ਕੇਂਦਰ ਸਰਕਾਰ ਦੇ ਲਈ ਇਹ ਮੌਕਾ ਕਿ ਉਹ ਮਜ਼ਦੂਰ ਜਥੇਬੰਦੀਆਂ ਨਾਲ ਬਹਿ ਕੇ ਗੱਲ ਕਰੇ ਤਾਂ ਜੋ ਨੌਂ ਜੁਲਾਈ ਦੀ ਹੜਤਾਲ ਨਾ ਹੋਵੇ। ਅਗਰ ਕੇਂਦਰ ਸਰਕਾਰ ਨੇ ਮਜ਼ਦੂਰ ਜਥੇਬੰਦੀਆਂ ਨਾਲ, ਕਿਸਾਨਾਂ ਦੀਆਂ ਜਥੇਬੰਦੀਆਂ ਨਾਲ ਬਹਿ ਕੇ ਫੈਸਲਾ ਨਹੀਂ ਕੀਤਾ, ਮੰਗਾਂ ਨਹੀਂ ਮੰਨੀਆਂ, ਤਾਂ ਨੌਂ ਜੁਲਾਈ ਨੂੰ ਬਹੁਤ ਭਾਰੀ ਹੜਤਾਲ ਜਿਹੜੀ ਹੋਏਗੀ, ਭਾਰਤ ਬੰਦ ਹੋਏਗਾ। ਅੰਮ੍ਰਿਤਸਰ ਦੇ ਵਿੱਚ ਅਸੀਂ ਇਸੇ ਜਗ੍ਹਾ ਦੇ ਉੱਪਰ ਇੱਕ ਬਹੁਤ ਵੱਡੀ ਰੈਲੀ ਜਿਹੜੀ ਆ ਹੜਤਾਲ ਤੋਂ ਬਾਅਦ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।